ਸਤਿ ਸ਼੍ਰੀ ਅਕਾਲ ਦੋਸਤੋ, Maharaj record channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪੰਚਾਨਨ ਗੋਲੀ। ਪੰਚਾਨਨ ਗੋਲੀ, ਇਹ ਪੰਚਾਨਨ ਗੋਲੀ ਜਿਹੜੀ ਆ, ਇਹਦਾ ਫਾਇਦਾ ਕੀ ਹੈ? ਜਿਸ ਤਰ੍ਹਾਂ ਇੱਕ ਗੋਲੀ ਹੁੰਦੀ, ਚਾਹੇ ਲਘੂ ਕਾਮੇਸ਼ਵਰ ਗੋਲੀ ਆ ਤੇ ਚਾਹੇ ਹੈਗੀ ਆ ਕਾਮੇਸ਼ਵਰ ਗੋਲੀ, ਚਾਹੇ ਇਹ ਪੰਚਾਨਨ ਗੋਲੀ ਆ, ਇਹਨਾਂ ਗੋਲੀਆਂ ਦੇ ਨਾਮ ਹੈ, ਪਰ ਇਹਦੇ ਅੰਦਰ ਮਟੀਰੀਅਲ ਕਿਸ ਤਰ੍ਹਾਂ ਦਾ, ਕਿਸ ਤਰ੍ਹਾਂ ਦੀਆਂ ਜੜੀਆਂ ਬੂਟੀਆਂ, ਅਲੱਗ-ਅਲੱਗ ਫਾਇਦੇ ਹੈਗੇ ਆ। ਜਿਸ ਤਰ੍ਹਾਂ ਚੰਦਰ ਪ੍ਰਭਾ ਵੱਟੀ ਗੋਲੀ ਆ, ਤੋ ਸਿੱਧ ਮਕਰ ਧਵਜ ਗੋਲੀ ਆ, ਉਹਨਾਂ ਦੇ ਅਲੱਗ-ਅਲੱਗ ਇਸ ਤਰ੍ਹਾਂ ਇਹਨਾਂ ਫਾਇਦੇ। ਇਹ ਆਪਾਂ ਗੋਲੀ ਦੇਖਾਂਗੇ ਪੰਚਾਨਨ ਗੋਲੀ, ਇਹਦਾ ਫਾਇਦਾ ਕੀ ਹੈ, ਇਹਨੂੰ ਬਣਾਉਣ ਦਾ ਤਰੀਕਾ ਕੀ ਹੈ, ਇਹ 'ਚ ਪੈਣਾ ਕੀ ਕੀ ਹੈ। ਜਿਸ ਤਰ੍ਹਾਂ ਪੰਚਾਨਨ ਗੋਲੀ ਆ, ਇਹਦਾ ਫਿਰ ਫਾਇਦਾ ਕੀ ਹੈ, ਕਿਹੜੇ ਕਿਹੜੇ ਗੁਣ ਹੈ ਇਹਦੇ। ਤੇ ਸ਼੍ਰੀ ਮੁਨੀ ਮੇਘਰਾਜ ਜੀ ਲਿਖਦੇ ਆ, ਗੰਧਕ ਦੋ ਇੱਕ ਸੂਤ ਲੈ, ਮੀਠਾ ਟੰਕ ਪ੍ਰਮਾਣ, ਮੋਥਾ ਚਿੱਤਰਾ ਤ੍ਰਿਕੁਟ ਹੀ, ਬਾਏ ਬੜੰਗ ਸੁਠਾਨ। ਸ਼੍ਰੀ ਮਹੰਤ ਗਣੇਸ਼ਾ ਜੀ ਕਹਿੰਦੇ ਆ, ਗੰਧਕ ਅੱਠ ਮਾਸੇ, ਸ਼ੁੱਧ ਪਾਰਾ ਚਾਰ ਮਾਸੇ, ਮਿੱਠਾ ਤੇਲੀਆ ਚਾਰ ਮਾਸੇ, ਮੁੱਥਾ ਚਿੱਤਰਾ ਮਘ ਮਿਰਚ ਸੁੰਢ ਬਾਵੜਿੰਗ ਹਰੜ ਬਹੇੜਾ ਤੇ ਆਂਵਲੇ, ਇਹ ਸਭ ਪਿਛਲੀਆਂ ਦਵਾਈਆਂ ਦੇ ਸਮਾਨ ਅਤੇ ਸਭਨਾਂ ਨਾਲੋਂ ਦੂਣਾ ਗੁੜ ਪਾ ਕੇ ਇੱਕ ਰੱਤੀ ਪ੍ਰਮਾਣ ਦੀ ਗੋਲੀ ਬੰਨ੍ਹ ਰੱਖੇ ਔਰ ਫਿਰ ਲੌਂਗ ਤੇ ਤੁਲਸੀ ਦੇ ਰਸ ਨਾਲ ਖਾਇਆ ਕਰੇ। ਲੌਂਗ ਤੇ ਤੁਲਸੀ ਦਾ ਰਸ ਜਿਹੜਾ ਵਾ, ਪਾਣੀ ਪਾ ਕੇ ਗਾੜ੍ਹਾ ਬਣਾ ਲਓ, ਖਾਇਆ ਕਰੇ। ਪੇਟ ਦੀ ਰੁਕਾਵਟ, ਅਤਿਸਾਰ, ਗੋਲਾ, ਸੂਲ, ਸੁਤਾਂਗ, ਸਨਪਾਤ, ਕਫ, ਖਾਂਸੀ ਤੇ ਕਿਰਮ ਇਤਨੇ ਰੋਗ ਨਾਸ ਕਰਦੀ ਹੈ। ਤੋ ਇਹ ਹੀ ਪੰਚਾਨਨ ਗੋਲੀ ਸ਼੍ਰੀ ਮੁਨੀ ਮੇਘਰਾਜ ਜੀ ਨੇ, ਸ਼੍ਰੀ ਮਹੰਤ ਗਣੇਸ਼ ਜੀ ਨੇ ਸਾਨੂੰ ਦੱਸੀ, ਸਮਝਾਈ। ਤੋ ਗੋਲੀ ਬਣਾਉਣ ਬਣਾਉਣ ਦਾ ਤਰੀਕਾ ਦੱਸਿਆ ਉਹਨਾਂ ਨੇ, ਫਿਰ ਉਹਨਾਂ ਨੇ ਗੁਣ ਦੱਸੇ। ਅਤਿਸਾਰ, ਪੇਟ ਦੀ ਰੁਕਾਵਟ, ਗੋਲਾ ਪੇਟ ਦੇ ਅੰਦਰ, ਪੇਟ ਦੇ ਅੰਦਰ ਸੂਲ ਹੋਣੀ ਕਿਸੇ ਵੀ ਅੰਗ ਤੇ, ਸਨਪਾਤ, ਸਨਪਾਤ ਤੇਰਾਂ ਤਰ੍ਹਾਂ ਦੇ ਆ, ਕਿਸੇ ਵੀ ਪ੍ਰਕਾਰ ਦਾ ਸਨਪਾਤ ਹੋਵੇ, ਕਫ ਹੋਵੇ ਸਰੀਰ ਦੇ ਅੰਦਰ, ਫਿਰ ਖਾਂਸੀ ਹੋਵੇ, ਕਿਰਮ ਹੋਣ, ਜਿਨ੍ਹਾਂ ਨੂੰ ਕੀੜੇ ਕਹਿੰਦੇ ਆ, ਜਿਹੜੇ ਮਲੱਪ ਪੈ ਜਾਂਦੇ ਆ, ਉਹਨਾਂ ਨੂੰ ਵੀ ਨਾਸ਼ ਕਰਦੀ ਹੈ ਗੋਲੀ, ਪੰਚਾਨਨ ਗੋਲੀ। ਸ਼੍ਰੀ ਮੁਨੀ ਮੇਘਰਾਜ ਜੀ ਨੇ ਸਾਨੂੰ ਗੋਲੀ ਬਣਾਉਣੀ ਸਿਖਾਈ। ਫਿਰ ਅੱਗੇ ਸ਼੍ਰੀ ਮਹੰਤ ਗਣੇਸ਼ਾ ਜੀ ਆਪਣਾ ਟੀਕਾ ਲਿਖ ਕੇ ਤੇ ਸਾਡੀ ਝੋਲੀ ਵਿੱਚ ਖੈਰ ਪਾਉਂਦੇ। ਵੀਡੀਓ ਵਧੀਆ ਲੱਗੇ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਇਸੇ ਤਰ੍ਹਾਂ ਦੀ ਵੀਡੀਓ ਵੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬੈਲ ਆਈਕਨ ਦੀ ਘੰਟੀ ਦਬਾਓ, ਜਿਹੜੀ ਵੀ ਅਸੀਂ ਵੀਡੀਓ ਪਾਈਏ ਤੁਹਾਨੂੰ ਸਭ ਤੋਂ ਪਹਿਲਾਂ ਪਹੁੰਚੇ।